ਇਸ ਵੀਡੀਓ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਦਿੱਲੀ ਮੈਟਰੋ ਦੇ ਵਿੱਚ ਚੜ੍ਹਨ ਤੋਂ ਮਨਾਹ ਕੀਤਾ ਜਾ ਰਿਹਾ ਹੈ, ਇਹ ਕਹਿ ਕੇ ਕਿ ਕਿਰਪਾਨ ਜਿਹੜੀ ਉਹ ਮੈਟਰੋ ਦੇ ਵਿੱਚ ਨਹੀਂ ਲਿਜਾਈ ਜਾ ਸਕਦੀ, ਭਾਵੇਂ ਕਿ ਉਸ ਸਿੱਖ ਨੇ ਜੋ ਨਿਯਮ ਨੇ 6 ਇੰਚ ਦੀ ਕਿਰਪਾਨ ਦਾ, ਉਹਦੀ ਵੀ ਪਾਲਣਾ ਕੀਤੀ ਹੋਈ ਹੈ। ਇਸੇ ਮਸਲੇ ਦੇ ਨਾਲ ਸੰਬੰਧਿਤ ਜਦੋਂ ਇੱਕ ਡਿਬੇਟ ਹੋਈ, ਉਦੋਂ ਇੱਕ ਫਿਰਕੂ ਬੰਦੇ ਨੇ ਕਾਲ ਕਰਕੇ ਇਹ ਗੱਲ ਆਖੀ ਕਿ ਦੇਸ਼ ਦੇ ਵਿੱਚੋਂ ਕਿਰਪਾਨਾਂ ਬੈਨ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਤੇ ਸਿੱਖਾਂ ਨੂੰ ਇਹਨੂੰ ਪਹਿਨਣ ਦੀ ਕੋਈ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ, ਕਿਉਂਕਿ ਇਹ ਦੇਸ਼ ਦੇ ਲਈ ਖਤਰਾ ਹੈ। ਕਿਰਪਾਨ ਨੂੰ ਖਤਰਾ ਮੰਨਣ ਵਾਲੇ ਹਰ ਉਸ ਫਿਰਕੂ ਨੂੰ ਮੇਰਾ ਇਹ ਸਵਾਲ ਹੈ ਕਿ ਜਦੋਂ ਕਰੋਨਾ ਕਾਲ ਦੇ ਵਿੱਚ ਦੇਸ਼ ਦਾ ਦਮ ਘੁੱਟਦਾ ਪਿਆ ਸੀ ਤੇ ਦੇਸ਼ ਦੇ ਸਰੀਰ ਦੇ ਵਿੱਚ ਆਕਸੀਜਨ ਦੇ ਲੰਗਰ ਲਾ ਕੇ ਸਾਹ ਭਰਨ ਦਾ ਕੰਮ ਜਦੋਂ ਇਸ ਕਿਰਪਾਨ ਨੇ ਕੀਤਾ, ਉਦੋਂ ਖਤਰਾ ਨਾ ਮਹਿਸੂਸ ਹੋਇਆ? ਜਦੋਂ ਧੀਆਂ ਭੈਣਾਂ ਦੀ ਰੱਖਿਆ ਕੀਤੀ, ਉਦੋਂ ਖਤਰਾ ਨਾ ਮਹਿਸੂਸ ਹੋਇਆ? ਜਦੋਂ ਬਾਰਡਰਾਂ ਦੇ ਉੱਤੇ ਛਾਤੀ ਡਾਹ ਕੇ ਤੇ ਗੋਲੀਆਂ ਖਾ ਕੇ ਦੇਸ਼ ਦੀ ਹਿਫਾਜ਼ਤ ਕੀਤੀ, ਉਦੋਂ ਨਾ ਖਤਰਾ ਮਹਿਸੂਸ ਹੋਇਆ? ਜਦੋਂ ਕੋਈ ਵੀ ਬਿਪਤਾ ਆਈ ਤੇ ਇਸ ਕਿਰਪਾਨ ਨੂੰ ਪਾਉਣ ਵਾਲਿਆਂ ਨੇ ਉਧਰ ਲੰਗਰ ਲਾਏ, ਲੋਕਾਂ ਦੀਆਂ ਜਾਨਾਂ ਬਚਾਈਆਂ, ਉਦੋਂ ਖਤਰਾ ਨਾ ਲੱਗਿਆ? ਮੈਂ ਇਹ ਕਹਿ ਦੇਣਾ ਚਾਹੁੰਦਾ ਹਾਂ ਕਿ ਸਾਨੂੰ ਇਹਨਾਂ ਫਿਰਕੂਆਂ ਦੀ ਪਰਮਿਸ਼ਨ ਦੀ ਲੋੜ ਨਹੀਂ ਹੈ ਕਿਰਪਾਨ ਪਾਉਣ ਦੇ ਲਈ। ਸਾਨੂੰ ਇਹ ਪਰਮਿਸ਼ਨ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ ਕਿ ਜੇ ਇਹ ਕਿਰਪਾਨ ਪਾਉਣ ਵਾਲੇ ਨਾ ਹੁੰਦੇ ਜਾਂ ਇਹ ਕਿਰਪਾਨ ਨੂੰ ਬਖਸ਼ਿਸ਼ ਕਰਨ ਵਾਲਾ ਕਲਗੀਆਂ ਵਾਲਾ ਪਾਤਸ਼ਾਹ ਨਾ ਹੁੰਦਾ, ਤੇ ਸ਼ਾਇਦ ਇਸ ਦੇਸ਼ ਦਾ ਨਕਸ਼ਾ ਵੀ ਕੁਝ ਹੋਰ ਹੀ ਹੁੰਦਾ। ਇਸ ਕਰਕੇ ਉਸ ਮੈਟਰੋ ਅਧਿਕਾਰੀ ਤੇ ਤੇ ਕਿਰਪਾਨ ਨੂੰ ਖਤਰਾ ਦੱਸਣ ਵਾਲੇ ਤੇ ਜਿਹੜੀ ਆ ਉਹ ਸਖਤ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਹਦੇ ਨਾਲ ਸੰਵਿਧਾਨ ਦੀ ਤੇ ਸਿੱਖਾਂ ਦੇ ਜਜ਼ਬਾਤਾਂ ਦੀ ਉਲੰਘਣਾ ਹੋ ਰਹੀ ਹੈ।